ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਕੈਨੇਡਾ ਨੇ ਲਗਭਗ ਬਾਈ ਮਿਲੀਅਨ ਕੈਨੇਡੀਅਨਸ ਦੇ ਲਈ ਟੈਕਸ ਰਾਹਤ ਦਾ ਐਲਾਨ ਕਰ ਦਿੱਤਾ ਹੈ, ਜਿਸ ਦੇ ਨਾਲ ਦੋ ਹਜ਼ਾਰ ਛੱਬੀ ਦੇ ਵਿੱਚ ਦੋ ਆਮਦਨ ਵਾਲੇ ਪਰਿਵਾਰਾਂ ਨੂੰ ਅੱਠ ਸੌ ਚਾਲੀ ਡਾਲਰ ਪ੍ਰਤੀ ਸਾਲ ਦੀ ਬਚਤ ਹੋਵੇਗੀ। ਇੱਕ ਵਾਰ ਲਾਗੂ ਹੋਣ ਤੋਂ ਬਾਅਦ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਸਭ ਤੋਂ ਘੱਟ ਸੀਮਾਂਤ ਨਿੱਜੀ ਆਮਦਨ ਟੈਕਸ ਦਰ ਪੰਦਰਾਂ ਪ੍ਰਤੀਸ਼ਤ ਤੋਂ ਘਟਾ ਕੇ ਚੌਦਾਂ ਪ੍ਰਤੀਸ਼ਤ ਕਰ ਦਿੱਤੀ ਜਾਵੇਗੀ। ਟੈਕਸ ਰਾਹਤ ਉਪਾਅ ਦੇ ਨਾਲ ਦੋ ਹਜ਼ਾਰ ਪੱਚੀ ਛੱਬੀ ਤੋਂ ਸ਼ੁਰੂ ਹੋਣ ਵਾਲੇ ਪੰਜ ਸਾਲਾਂ ਦੀ ਮਿਆਦ ਦੇ ਵਿੱਚ ਮੱਧ ਸ਼੍ਰੇਣੀ ਦੇ ਕੈਨੇਡੀਅਨਸ ਦੇ ਲਈ ਟੈਕਸਾਂ ਦੇ ਵਿੱਚ ਲਗਭਗ ਸਤਾਈ ਡਾਲਰ ਬਿਲੀਅਨ ਦੀ ਬਚਤ ਹੋਣ ਦਾ ਅਨੁਮਾਨ ਜਤਾਇਆ ਜਾ ਰਿਹਾ ਹੈ। ਕੈਨੇਡਾ ਨੇ ਇੱਕ ਜੁਲਾਈ ਤੋਂ ਆਮਦਨ ਟੈਕਸ ਦਰਾਂ ਦੇ ਵਿੱਚ ਇੱਕ ਮਹੱਤਵਪੂਰਨ ਕਟੌਤੀ ਦਾ ਐਲਾਨ ਕੀਤਾ ਹੈ, ਜੋ ਕਿ ਲਗਭਗ ਬਾਈ ਮਿਲੀਅਨ ਕੈਨੇਡੀਅਨਾਂ ਦੇ ਲਈ ਰਾਹਤ ਹੈ। ਰਹਿਣ ਸਹਿਣ ਦੀ ਵੱਧਦੀ ਲਾਗਤ ਨੂੰ ਹੱਲ ਕਰਨ ਅਤੇ ਕੈਨੇਡੀਅਨਸ ਦੀ ਜੇਬਾਂ ਦੇ ਵਿੱਚ ਹੋਰ ਪੈਸਾ ਵਾਪਸ ਪਾਉਣ ਦੇ ਲਈ ਇੱਕ ਦਲੇਰਾਨਾ ਕਦਮ ਚੁੱਕਦੇ ਹੋਏ ਕੈਨੇਡਾ ਸਰਕਾਰ ਨੇ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣ ਵਾਲੀਆਂ ਆਮਦਨ ਟੈਕਸ ਦਰਾਂ ਦੇ ਵਿੱਚ ਇੱਕ ਮਹੱਤਵਪੂਰਨ ਕਟੌਤੀ ਦਾ ਐਲਾਨ ਕੀਤਾ ਹੈ। ਦਰਅਸਲ ਵਿੱਤ ਅਤੇ ਰਾਸ਼ਟਰੀ ਮਾਲੀਆ ਮੰਤਰੀ ਮਾਨਯੋਗ ਫਰਾਂਸਵਾ ਫਿਲਿਪ ਸ਼ੈਂਪੇਨ ਦੁਆਰਾ ਪੇਸ਼ ਕੀਤੀ ਗਈ ਇਹ ਇਤਿਹਾਸਿਕ ਨੀਤੀ ਸਭ ਤੋਂ ਘੱਟ ਸੀਮਾਂਤ ਨਿੱਜੀ ਆਮਦਨ ਟੈਕਸ ਦਰ ਨੂੰ ਪੰਦਰਾਂ ਪ੍ਰਤੀਸ਼ਤ ਤੋਂ ਘਟਾ ਕੇ ਚੌਦਾਂ ਪ੍ਰਤੀਸ਼ਤ ਕਰ ਦੇਵੇਗੀ। ਇਸ ਦੇ ਨਾਲ ਲਗਭਗ ਬਾਈ ਮਿਲੀਅਨ ਕੈਨੇਡੀਅਨਸ ਨੂੰ ਟੈਕਸ ਰਾਹਤ ਮਿਲੇਗੀ, ਜਿਸ ਦੇ ਨਾਲ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋ ਕੇ ਦੋ ਆਮਦਨ ਵਾਲੇ ਪਰਿਵਾਰਾਂ ਨੂੰ ਸਾਲਾਨਾ ਅੱਠ ਸੌ ਚਾਲੀ ਡਾਲਰ ਤੱਕ ਦੀ ਬਚਤ ਹੋਵੇਗੀ। ਦੱਸ ਦਈਏ, ਸਾਲ ਦੇ ਅੱਧੇ ਸਮੇਂ ਦੇ ਵਿੱਚ ਲਾਗੂ ਹੋਣ ਵਾਲੀ ਸਭ ਤੋਂ ਘੱਟ ਟੈਕਸ ਦਰ ਦੇ ਵਿੱਚ ਇੱਕ ਪ੍ਰਤੀਸ਼ਤ ਪੁਆਇੰਟ ਕਟੌਤੀ ਨੂੰ ਦਰਸਾਉਣ ਦੇ ਲਈ ਦੋ ਹਜ਼ਾਰ ਪੱਚੀ ਦੇ ਲਈ ਪੂਰੇ ਸਾਲ ਦੀ ਟੈਕਸ ਦਰ ਚੌਦਾਂ ਪੁਆਇੰਟ ਪੰਜ ਪ੍ਰਤੀਸ਼ਤ ਹੋਵੇਗੀ ਅਤੇ ਦੋ ਹਜ਼ਾਰ ਛੱਬੀ ਅਤੇ ਭਵਿੱਖ ਦੇ ਟੈਕਸ ਸਾਲਾਂ ਦੇ ਲਈ ਪੂਰੇ ਸਾਲ ਦੀ ਦਰ ਚੌਦਾਂ ਪ੍ਰਤੀਸ਼ਤ ਹੋਵੇਗੀ। ਕੈਨੇਡਾ ਵਿੱਚ ਇੱਕ ਪੁਆਇੰਟ ਪੰਜ ਮਿਲੀਅਨ ਤੋਂ ਵੱਧ ਭਾਰਤੀ ਨੇ। ਦੋ ਹਜ਼ਾਰ ਚੌਵੀ ਦੇ ਵਿੱਚ ਕੈਨੇਡਾ ਨੇ ਤਿੰਨ ਲੱਖ ਚੁਹੱਤਰ ਹਜ਼ਾਰ ਅੱਠ ਸੌ ਬੱਤੀ ਨਵੇਂ ਨਾਗਰਿਕਾਂ ਦਾ ਸਵਾਗਤ ਕੀਤਾ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਭਾਰਤੀ ਨਾਗਰਿਕ ਸਨ। ਕੈਨੇਡਾ ਰੈਵਨਿਊ ਏਜੰਸੀ ਜੁਲਾਈ ਦਸੰਬਰ ਦੋ ਹਜ਼ਾਰ ਪੱਚੀ ਦੀ ਮਿਆਦ ਲਈ ਆਪਣੇ ਸਰੋਤ ਕਟੌਤੀ ਟੇਬਲਾਂ ਨੂੰ ਸੋਧੇਗੀ, ਜਿਸ ਨਾਲ ਤਨਖਾਹ ਪ੍ਰਸ਼ਾਸਕ ਇੱਕ ਜੁਲਾਈ ਤੋਂ ਟੈਕਸ ਰੋਕਾਂ ਨੂੰ ਘਟਾਉਣ ਦੀ ਆਗਿਆ ਦੇਣਗੇ। ਇਸ ਦਾ ਮਤਲਬ ਹੈ ਕਿ ਇੱਕ ਜੁਲਾਈ ਤੋਂ ਪ੍ਰਭਾਵੀ ਰੁਜ਼ਗਾਰ ਆਮਦਨ ਅਤੇ ਸਰੋਤ ਕਟੌਤੀਆਂ ਦੇ ਅਧੀਨ ਹੋਰ ਆਮਦਨ ਵਾਲੇ ਵਿਅਕਤੀਆਂ ਉੱਤੇ ਚੌਦਾਂ ਪ੍ਰਤੀਸ਼ਤ ਦੀ ਦਰ ਦੇ ਨਾਲ ਟੈਕਸ ਰੋਕਿਆ ਜਾ ਸਕਦਾ ਹੈ। ਨਹੀਂ ਤਾਂ ਵਿਅਕਤੀਆਂ ਨੂੰ ਇਹ ਟੈਕਸ ਰਾਹਤ ਉਦੋਂ ਮਿਲੇਗੀ ਜਦੋਂ ਉਹ ਦੋ ਹਜ਼ਾਰ ਛੱਬੀ ਦੀ ਬਸੰਤ ਵਿੱਚ ਆਪਣੇ ਦੋ ਹਜ਼ਾਰ ਪੱਚੀ ਦੇ ਟੈਕਸ ਰਿਟਰਨ ਫਾਈਲ ਕਰਨਗੇ। ਜ਼ਿਆਦਾਤਰ ਗੈਰ ਵਾਪਸੀਯੋਗ ਟੈਕਸ ਕ੍ਰੈਡਿਟਾਂ ਉੱਤੇ ਲਾਗੂ ਹੋਣ ਵਾਲੀ ਦਰ ਸਭ ਤੋਂ ਘੱਟ ਨਿੱਜੀ ਆਮਦਨ ਟੈਕਸ ਦਰ ਦੇ ਸਮਾਨ ਹੀ ਰਹੇਗੀ। ਦੱਸ ਦਈਏ, ਵਿੱਤ ਮੰਤਰੀ ਨੇ ਕੈਨੇਡਾ ਤੇ ਸੰਯੁਕਤ ਰਾਜ ਅਮਰੀਕਾ ਦੇ ਵਿਚਕਾਰ ਟੈਰਿਫ ਵਿਵਾਦ ਤੋਂ ਪ੍ਰਭਾਵਿਤ ਕੈਨੇਡੀਅਨ ਕਾਰੋਬਾਰਾਂ ਅਤੇ ਸੰਸਥਾਵਾਂ ਦੇ ਲਈ ਨਵੇਂ ਉਪਾਵਾਂ ਦਾ ਵੀ ਐਲਾਨ ਕੀਤਾ ਹੈ। ਇਨ੍ਹਾਂ ਉਪਾਵਾਂ ਦੇ ਵਿੱਚ ਕੈਨੇਡਾ ਦੇ ਉਤਪਾਦਾਂ ਉੱਤੇ ਅਮਰੀਕਾ ਦੁਆਰਾ ਲਗਾਏ ਗਏ ਅਣਉਚਿਤ ਟੈਰਿਫਾਂ ਦੇ ਜਵਾਬ ਦੇ ਵਿੱਚ ਕੈਨੇਡਾ ਦੁਆਰਾ ਐਲਾਨੇ ਗਏ ਕੁਝ ਜਵਾਬੀ ਟੈਰਿਫਾਂ ਦੀ ਵੀ ਛੋਟ ਸ਼ਾਮਲ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।